ਹੋਰ ਮਹਾਰਾਜ ਠੀਕ ਠਾਕ ਹੋ?
ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਸ਼ਾਹ ਨਹੀਂ ਸ਼ਾਹ ਤੁਸੀਂ ਹੋ। ਸ਼ਾਹ ਜਵਾਕ ਹੋਣ ਤਾਂ ਫਾਇਦਾ ਬੱਚਿਆਂ ਮਾਂ ਪਿਓ ਨੂੰ, ਜੇ ਬਾਪ ਸ਼ਾਹ ਹੋਵੇ ਫੇਰ ਨਹੀਂ ਹੁੰਦਾ।
ਚਲੋ ਜਿੱਦਾਂ ਮਰਜ਼ੀ। ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ, ਸਹੀ ਗੱਲ।
ਕਿਵੇਂ ਦਾਸ ਨੂੰ ਯਾਦ ਕਰਿਆ ਬਾਈ ਨੇ?
ਬਸ ਮੈਂ ਕਿਹਾ ਕਰ ਲਈਏ ਯਾਦ।
ਵਧੀਆ, ਯਾਦ ਕਰਨ ਨਾਲ ਪਿਆਰ ਵੱਧਦਾ ਬਾਈ।
ਹਾਂਜੀ ਹਾਂਜੀ, ਜ਼ਰੂਰੀ ਆ, ਜ਼ਰੂਰੀ ਥੋੜਾ ਵੀ ਕੋਈ ਕੰਮ ਨਹੀਂ ਯਾਦ ਕਰਨਾ ਬੰਦੇ ਨੂੰ। ਤੁਸੀਂ ਸੁਣਾਓ, ਸਿਹਤਾਂ ਠੀਕ ਨੇ?
ਕਿਰਪਾ ਏ।
ਚਲੋ ਸ਼ੁਕਰ ਆ ਮਹਾਰਾਜ ਦਾ।
ਸ਼ੁਕਰ ਤਾਂ ਹੁੰਦਾ ਹੀ ਹੈ, ਰੱਬ ਕੋਲ ਖੜਦਾ।
ਸਹੀ ਗੱਲ ਹੈ ਜੀ, ਸਹੀ ਗੱਲ ਆ।
ਲੋਕਾਂ ਦਾ ਟੀਚਰਾਂ ਆਉਂਦੀਆਂ ਨੇ।
ਆਹ ਇਹ ਤਾਂ ਹੈਗਾ ਹੀ ਹੈ।
ਕਹਿੰਦੇ ਸਾਈਕਲ ਤੇ ਬੈਠ ਕੇ ਗੱਲਾਂ ਬਹੁਤ ਮਾਰਦਾ।
ਲੈ।
ਆਦੇ ਕੋਲ ਬੈਠਾ ਕਹਿੰਦਾ ਰੁਪਈਏ ਬਣਾਉਂਦਾ। ਨਹੀਂ ਆਪਣੇ 'ਚ ਬੈਠਾ ਆਪਣਾ ਹੀ।
ਨਹੀਂ ਨਹੀਂ ਮਹਾਰਾਜ, ਤੁਹਾਨੂੰ ਕੋਈ ਏਦਾਂ ਬੁਰਾ ਥੋੜਾ ਯਾਰ, ਤੂੰ ਕਿੱਦਾਂ ਦਿਨ ਗੁਜ਼ਾਰਦਾ, ਠੀਕ ਆ ਨਾ?
ਨਹੀਂ, ਉਹਨਾਂ ਦੇ ਸੱਚੇ ਹੀ ਆ।
ਏਦਾਂ ਉਹੀ ਤਾਂ ਗੱਲ ਆ ਜੀ।
ਆਪਾਂ ਨੇ 55 ਸਾਲ ਕੱਢਤੇ ਕਮਲ,
ਹਾਂਜੀ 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 ਹਾਂਜੀ,
ਇਹਨਾਂ ਦੇ ਚਰਨਾਂ 'ਚ ਕੱਢੇ ਨੇ, ਕਦੇ ਬਦਮਾਸ਼ੀ ਨਹੀਂ ਕਰੀ ਵੀ ਮੇਰੇ ਕੋਲ ਬੈਲੀ ਨੇ।
ਸਹੀ ਗੱਲ ਹੈ ਜੀ, ਸਹੀ ਗੱਲ।
ਹਰਿਆਣੇ ਦੇ ਵੀ ਨੇ ਬਾਈ ਬਾਈ ਆਪਣੇ ਕੋਲ ਬੰਦੇ। ਮੈਂ ਕਮਲ ਪਤਾ ਨਹੀਂ ਮੇਰਾ ਜਿਹਦੇ ਨਾਲ ਲਿੰਕ ਹੁੰਦਾ, ਮੈਂ ਨਹੀਂ ਉਹਦਾ ਲਿੰਕ ਹੀ ਚੱਕ ਦਿੰਦਾ ਹੁੰਦਾ।
ਹਾਂਜੀ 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 ਹਾਂਜੀ,
ਕਿਉਂ ਆਪਣੇ ਆਪਾਂ ਸਹੀ ਆ ਕਮਲ,
ਸਹੀ ਗੱਲ ਹੈ, ਸਹੀ ਗੱਲ ਹੈ।
ਹਨਾ? ਜੇ ਸਾਡੇ 'ਚ ਕਸੂਰ ਆ, ਹੁਣ ਕਮਲ ਮੈਂ ਤੈਨੂੰ ਕਹਿਣਾ ਹੁੰਦਾ, ਹੋ ਸਕਦਾ ਮੇਰੇ 'ਚ ਵੀ ਗਲਤੀਆਂ ਹੋਣ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਕਈ ਵਾਰੀ ਮੈਂ ਤੇਰੇ ਤੋਂ ਵੀ ਸਿੱਖੀਆਂ ਨੇ ਗੱਲਾਂ ਚੀਜ਼ਾਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਮੇਰੇ ਕੋਲ ਥੱਲੇ ਤੋਂ ਲੈ ਕੇ MLA ਤੱਕ ਬੰਦੇ ਨੇ, ਜਿਹੜਾ ਸੌਂਦ ਆਇਆ ਪ੍ਰਾਈਮ ਮਿਨਿਸਟਰ ਆਪਣਾ, ਕੈਬਨਿਟ ਮੰਤਰੀ ਆ।
ਹਾਂਜੀ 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 ਹਾਂਜੀ।
ਹੁਣ ਬੈਂਸ ਨੂੰ ਲੈ ਕੇ ਆਉਣਾ ਤੁਹਾਡੀ ਕਿਰਪਾ ਨਾਲ
ਅੱਛਾ ਜੀ।
ਸ਼ਨੀ ਜਯੰਤੀ ਦੇ।
ਨਹੀਂ ਠੀਕ ਆ, ਜ਼ਰੂਰੀ ਹੈ।
ਹਾਂ ਫਿਰ ਆਉਂਗੇ। ਹੋ ਸਕਦਾ ਵੀ ਆਪਾਂ ਉੱਥੇ ਦੁਰਗਾ ਵੀ ਲਈਏ ਰਾਤ ਨੂੰ।
ਅੱਛਾ ਜੀ।
ਦੁਰਗੇ ਨੇ ਵੀ ਆਉਣਾ।
ਦੁਰਗੇ ਰੰਗੀਲੇ ਨੇ।
ਹਾਂ, ਦੁਰਗਾ ਆਪਣੇ ਕੋਲ 118 ਚ ਆਇਆ ਸੀਗਾ।
ਅੱਛਾ ਜੀ।
ਯਾਰ ਵੀਰ ਦੀ ਤੇਰੇ ਚੜ੍ਹਾਈ ਆ, ਜੇ ਤੂੰ ਮਾਛੀਵਾੜੇ ਤੇਰੀ ਚੜ੍ਹਾਈ ਆ, ਸਾਡੇ ਏਰੀਏ ਚੜ੍ਹਾਈ ਆ।
ਸਹੀ ਗੱਲ ਹੈ ਜੀ, ਸਹੀ ਗੱਲ ਹੈ, ਹੋਣੀ ਵੀ ਚਾਹੀਦੀ ਆ।
ਰੱਬ ਦੀ ਕਿਰਪਾ ਯਾਰ,
ਸਹੀ ਗੱਲ ਹੈ ਜੀ, ਸਹੀ ਗੱਲ ਆ,
ਇਹ ਸਾਡੀ ਕਿਰਪਾ ਨਾਲ ਨਹੀਂ ਵੀਰੇ, ਤੁਹਾਡੀ ਕਿਰਪਾ ਨਾਲ ਮੈਂ ਇੱਥੇ ਪਹੁੰਚਿਆ। ਕਿੰਨਾ ਬੇਕਾਰ ਬੰਦਾ ਰਿੰਗਦਾ ਵਾ, ਰੋੜੀ ਤੇ ਰਿੰਗਣ ਵਾਲਾ ਬੰਦਾ ਵਾ।
ਸਹੀ ਗੱਲ ਹੈ। ਨਹੀਂ ਨਹੀਂ ਜੀ, ਮਹਾਰਾਜ ਦੀ ਕਿਰਪਾ ਹੋਣੀ ਚਾਹੀਦੀ ਆ। ਪਤਾ ਕਿਆ ਚੱਕਰ ਆ ਮਹਾਰਾਜ, ਮੈਂ ਤੁਹਾਨੂੰ ਦੱਸਦਾ, ਆਪਣੇ ਬੰਦੇ ਕੁਛ ਇਹੋ ਜਿਹੇ ਨੇ ਜਿਹੜੇ ਆਪਣੇ ਹੀ ਸਕੇ, ਉਹ ਕਿਆ ਕਰਦੇ ਨੇ ਵੀ ਹਾਂ ਇਹ ਉੱਪਰ ਨੂੰ ਕਾਹਤੇ ਜਾਂਦਾ, ਇਹਦੀ ਲੱਤਾਂ ਖਿੱਚੋ।
ਹਾਂਜੀ ਹਾਂ, ਆਪਣੇ ਹੀ ਵੜਦੇ ਨੇ ਉਹ ਵੀਰੇ। ਇਹ ਸੁਣ ਲਾ, ਹੁਣ ਇੰਦਰਾ ਆਪਣੇ ਜਿਹੜੇ ਪੰਜਾਬੀਆਂ ਦੀ ਇੱਜ਼ਤ ਕਰਦੀ।
ਹਾਂਜੀ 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 ਹਾਂਜੀ, ਕਰਦੀ ਸੀ।
ਇਹ ਜਿਹੜੀਆਂ ਦੂਜੀਆਂ ਵੈਕੰਸੀਆਂ ਸੀਗੀਆਂ ਮੇਰੇ ਵਰਗੀਆਂ ਕੁੱਤੀਆਂ, ਉਹਨਾਂ ਨੇ ਬਹਾਨਾ ਉਹਨਾਂ ਦਾ ਬਣਾਤਾ ਵੀ ਸਵੇਰੇ ਲੈ ਕੇ ਨਿਕਲਦਾ, ਤਾਣੀਆਂ ਹੁੰਦੀਆਂ ਨੇ ਬੰਦੂਕਾਂ।
ਸਹੀ ਗੱਲ ਹੈ ਜੀ, ਸਹੀ ਗੱਲ ਹੈ,
ਏਜੰਸੀਆਂ ਨੇ ਕੰਮ ਕਰਾਇਆ ਇਹਦਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਇਹ ਆਪਣਾ ਹੀ ਕੁੱਤਾ ਵੀਰੇ ਸਿਉਂਕ, ਜਿਵੇਂ ਰਾਵਣ ਕਹਿੰਦਾ ਹੁੰਦਾ ਮੈਂ, ਉਹਦਾ ਭਵਿੱਖ ਨੇ ਲੁੱਟ ਲਿਆ।
ਸਹੀ ਗੱਲ ਆ ਜੀ, ਸਹੀ ਗੱਲ ਆ।
ਨਹੀਂ, ਰਾਮ ਹਨੂਮਾਨ ਕੁਛ ਨਹੀਂ ਕਰ ਸਕਦੇ ਜੀ ਉਹਨੂੰ।
ਸਹੀ ਗੱਲ ਆ ਜੀ, ਸਹੀ ਗੱਲ ਆ, ਉਹਨੂੰ ਮਾਰ ਹੀ ਨਹੀਂ ਸਕਦਾ ਕੋਈ।
ਫਿਰ ਵਿਭੀਸ਼ਣ ਨੇ ਦੱਸਿਆ, ਕਹਿੰਦਾ ਧੁੰਨ 'ਚ ਤੀਰ ਛੱਡ ਇੱਕ।
ਹੋਰ ਕਿਆ।
ਉਹ ਭਾਈ ਨੂੰ ਪਤਾ ਸੀ ਇਹਦੇ ਧੁੰਨ 'ਚ ਅਮਰਤਾ, ਜਿਵੇਂ ਭਾਈ ਮਾਰਦਾ ਵੀਰੇ।
ਸਹੀ ਗੱਲ ਆ ਜੀ, ਸਹੀ ਗੱਲ ਆ।
ਉਹ ਕਹਾਵਤ ਨਹੀਂ, ਘਰ ਦਾ ਭੇਤੀ ਲੰਕਾ ਢਾਵੇ।
ਹਾਂਜੀ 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 ਹਾਂਜੀ।
ਮੈਂ ਕਈਆਂ ਨੂੰ ਕਹਿ ਦਿੰਦਾ ਬਾਈ ਤੂੰ ਹੀ ਮੇਰਾ ਵਿਭੀਸ਼ਣ ਬਣ ਗਿਆ, ਨਹੀਂ ਮੈਨੂੰ ਕੋਈ ਮਾਰਨੇ ਵਾਲਾ ਨਹੀਂ ਗਾ।
ਉਹ ਤਾਂ ਹੈਗਾ ਹੀ ਆ ਜੀ ਫਿਰ।
ਉਹ ਮਾਰੀ ਗਿਆ, ਸਿਰ ਲੱਗੀ ਗਈ ਉਹਦੇ ਲੱਤਾਂ ਮਾਂ ਯਾਰ। ਬਰਮਾ ਦੀ ਬੰਦਗੀ ਕੀਤੀ ਹੋਈ ਸੀ ਉਹਨੇ, ਕੋਈ ਦੇਵਤਾ ਨਹੀਂ ਛੱਡਿਆ ਜਿਹੜੇ ਗ੍ਰਹਿ ਸ਼ਨੀ ਦੇਵ ਵੀ ਬੰਨੇ ਹੋਏ ਸੀ ਉਹਨੇ।
ਹਾਂਜੀ। ਸਹੀ ਗੱਲ। ਸਹੀ ਗੱਲ ਹੈ ਜੀ, ਸਹੀ ਗੱਲ ਆ।
ਫੇਰ ਉਹ ਬੰਦਾ ਕਿੱਥੇ ਪਾਪੀ ਹੋ ਸਕਦਾ?
ਹਾਂਜੀ।
ਕਹਿੰਦੇ ਇੱਕਣਾ। ਮੈਂ ਕਿਹਾ ਭਾਈ ਉਹਨੇ ਮਰਨਾ ਸੀ ਬਸ।
ਉਹ ਬੰਦਾ ਵੀ ਆਪਣਾ ਹੀ ਸੀਗਾ ਮਹਾਰਾਜ ਉਹ, ਮੈਂ ਕਹਿੰਦਾ।
ਉਹ ਹਾਂ ਹਾਂ, ਨਹੀਂ ਬ੍ਰਾਹਮਣ ਸੀ ਬਾਈ ਉਹ, ਨਾ ਬ੍ਰਾਹਮਣ ਸੀ, ਹੁਣ ਸੁਣ ਲਾ।
ਅੱਛਾ ਜੀ।
ਉਹ ਜਿਹੜੀ ਮਾਂ ਸੀ ਇਹਦੀ ਰਾਖਸ਼ਣੀ ਸੀਗੀ,
ਹਾਂਜੀ। ਅੱਛਾ ਜੀ।
ਜਿਹੜਾ ਬਾਪ ਸੀਗਾ ਉਹ ਰਿਸ਼ੀ ਸੀਗਾ
ਅੱਛਾ ਜੀ, ਅੱਛਾ।
ਮਤਲਬ।
ਹਾਂਜੀ।
ਇਸ ਕਰਕੇ ਫਿਰ ਕਿਹਦਾ ਬਣਿਆ?
ਉਹ ਬਸ ਹੁਣ।
ਕਹਿ ਲਓ, ਮੈਂ ਬੇਲਡਾ ਨਹੀਂ ਕਹਿਣਾ, ਵਿਦਵਾਨ ਸੀ ਉਹ। ਰਿਸ਼ੀ ਦੋ ਚੀਜ਼ਾਂ ਦਾ ਸੀ, ਇੱਕ ਤਾਂ ਰਾਖਸ਼ ਸੀਗਾ, ਰਾਖਸ਼ਣੀ ਮਾਂ ਸੀ ਮਿੱਟੀ ਉੱਤੇ, ਬੀ ਸੀਗਾ ਇਹਦਾ ਰਿਸ਼ੀ ਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂ, ਏਦਾਂ ਸੀ। ਬਹੁਤ ਬੰਦੇ ਕਹਿੰਦੇ ਨੇ, ਕਹਿੰਦੇ ਆਪਣਾ ਭਰਾ ਸੀ ਇੱਕਣਾ। ਮੈਂ ਕਿਹਾ ਰਵਿਦਾਸੀਆਂ ਚੋਂ ਨਹੀਂ ਹੋਇਆ ਉਹ।
ਹਾਂਜੀ। ਅੱਛਾ ਜੀ।
ਰਵਿਦਾਸ ਮਹਾਰਾਜ ਤਾਂ ਬਾਅਦ ਚ ਆਏ ਨੇ।
ਅੱਛਾ ਜੀ, ਅੱਛਾ। ਉਹ ਪਹਿਲਾਂ ਆਏ ਸੀਗੇ।
ਡੱਬੀ ਜਾ ਡੱਬੀ। ਹਾਂ ਹਾਂ, ਰਾਵਣ ਤਾਂ ਪਹਿਲਾਂ ਆਇਆ ਯਾਰ, ਚਾਰ ਯੁੱਗਾਂ ਦੇ ਵਿੱਚ ਆਇਆ ਇਹ।
ਅੱਛਾ ਜੀ।
ਇਹ ਜਿਹੜਾ ਕਾਲ ਆ, ਇਹ ਹੁਣ ਵੀ ਰਾਵਣ ਆ,
ਹਾਂਜੀ। ਅੱਛਾ ਜੀ।
ਜਿਹੜਾ ਮਹਾਕਾਲ ਜਿਹਨੂੰ ਕਹਿੰਦੇ ਆ।
ਹਾਂਜੀ ਹਾਂਜੀ।
ਜਿਵੇਂ ਮਾਂ ਕਾਲੀ ਆ ਨਾ, ਭੈਰੋਂ ਆ, ਭੈਰੋਂ ਉਹਦਾ ਹੀ ਰੂਪ ਆ ਸ਼ਿਵ ਜੀ ਦਾ।
ਹਾਂਜੀ।